ਹੁਣ ਬਣੀ ਉਹ ਗੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਕੀ ਹਾਲ ਚਾਲ ਜੇ?
ਬਹੁਤ ਵਧੀਆ ਜੀ, ਤੁਸੀਂ ਆਪਣੇ ਸੁਣਾਓ। ਉਮੀਦ ਆ ਕਿ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ।
ਠੀਕ ਠਾਕ ਹੋਣਗੇ।
ਤੇ ਅੱਜ ਲੱਗਾ ਬਣਨ ਕਿ ਲੱਗੀ ਬਣਨ?
ਅੱਜ ਲੱਗਾ ਬਣਨ ਗਾਜਰ ਦਾ ਹਲਵਾ।
ਹਲਵਾ? ਖੀਰ ਨਹੀਂ?
ਡਿਮਾਂਡ ਤੇ ਵੈਸੇ ਇਹ ਆਈ ਸੀ ਵੀ ਗਾਜਰਾਂ ਦੀ ਖੀਰ, ਸ਼ਹਿਰਾਜ ਹੁਣੀ ਆਖਣ ਡੇ ਸੀ ਗਾਜਰਾਂ ਦੀ ਖੀਰ ਬਣਾਓ, ਤੇ ਮੈਂ ਕਿਹਾ ਚੱਲ ਫੇਰ ਕਿਸੇ ਦਿਨ ਖੀਰ ਬਣਾ ਲਾਂਗੇ। ਗਾਜਰਾਂ ਲਈਆਂ ਸੀ ਸਬਜ਼ੀ ਵਾਸਤੇ ਕੁਛ, ਤੇ ਜ਼ਿਆਦਾ ਲੈ ਲਈਆਂ, ਤੇ ਜਿਹੜੀਆਂ ਬਰੀਕ ਸੀ ਉਹਨਾਂ ਦੀ ਸਬਜ਼ੀ ਬਣਾ ਲਈ ਆ। ਜਿਹੜੀਆਂ ਵੱਡੀਆਂ ਗਾਜਰਾਂ ਸੀ ਉਹਨਾਂ ਦਾ ਮੈਂ ਕਿਹਾ ਗਾਜਰ ਦਾ ਹਲਵਾ ਬਣਾ ਲੈਨੇ ਆ। ਤੇ ਬਸ ਨਾਲੇ ਬਣਾ ਲੈਨੇ ਆ ਤੇ ਨਾਲੇ ਫਿਰ ਦੱਸ ਦਿੰਨੇ ਆ ਵੀ ਕਿਵੇਂ ਅਸੀਂ ਬਣਾਇਆ ਵਾ, ਤੇ ਤੁਸੀਂ ਵੀ ਦੱਸ ਦਿਓ ਵੀ ਤੁਸੀਂ ਕਿਵੇਂ ਬਣਾਉਂਦੇ ਹੋ।
ਇੱਧਰ ਹੀ ਕੰਮੀਂ ਲੱਗੀਆਂ ਵਾ, ਹੈਂ। ਵਾਹ।
ਹੋ ਗਿਆ ਬਣਾ?
Dry fruit.
ਬਦਾਮ ਮੈਂ ਕਿਹਾ ਪਾ ਲੈਨੇ ਆ ਤੇ ਮੇਵੇ ਲਿਆਂਦੇ ਸੀ ਨਾਲ
ਆ ਵੀ ਵਿੱਚ ਪਾਉਣੇ ਰੋਟੀਆਂ?
ਨਹੀਂ, ਇਹ ਤੇ ਆਪਣੇ ਖਾਣ ਨੂੰ ਕੱਢਣ ਡਈ।
ਖਾਣ ਵਾਸਤੇ? ਚੱਲ।
ਤੇ ਉਹ ਆਂਹਦੀ ਆ ਵੀ ਮੇਵੇ ਪਾਉਣੇ ਨਹੀਂ ਆ। ਮੈਂ ਤੇ ਕਿਹਾ ਸੀ ਵੀ ਚੱਲ ਪਾ ਲੈਨੇ ਆ ਮੇਵੇ ਵੀ ਤੇ ਬਦਾਮ ਵੀ। ਨਹੀਂ ਪਾਉਣੇ? ਤੇ ਬਦਾਮ ਦੇ ਦੇ ਫਿਰ ਤੈਨੂੰ।
ਇਹਨਾਂ ਨੂੰ ਕਰਕੇ ਬਿੱਲੀ ਕਸ਼ ਹੋਣਾ ਆ, ਦੋ ਰਹਿ ਗਈਆਂ ਕਰਨ ਵਾਲੀਆਂ ਬਸ।
ਇਹ ਹੁਣ ਕਰ ਲੈਨੀ ਆ। ਘਿਓ ਪਾ ਲਿਆ 2-3 ਚਮਚ। ਮੈਂ ਜਿਹੜਾ ਉਹ ਹੁੰਦਾ ਨਹੀਂ ਵਿਆਹਾਂ 'ਚ ਸੁੱਕਾ ਸੁੱਕਾ ਥੋੜਾ ਹਲਵਾ, ਉਹ ਬਣਾਉਨੇ ਆ। ਉਦਾਂ ਜਿਹੜਾ ਹੁੰਦਾ ਵਾ ਗਾਜਰਾਂ ਦਾ ਗਜਰੇਲਾ ਹੁੰਦਾ ਵਾ, ਉਹ ਤੇ ਦੁੱਧ ਵਾਲਾ, ਜ਼ਿਆਦਾ ਦੁੱਧ ਹੋਏ ਫੇਰ ਬਣਦਾ, ਉਹ ਵੀ ਬੜਾ ਟੇਸਟੀ ਲੱਗਦਾ ਏ। ਹਾਂ, ਕਰਦੇ ਜਲਦੀ ਜਲਦੀ। ਨਾਲ ਨਾਲ ਮੈਂ ਬਣਾਉਣ ਡਈ ਆ ਤੇ ਨਾਲ ਨਾਲ ਮੈਂ ਦੱਸਣ ਲੱਗੀ ਆ ਵੀ ਮੈਂ ਇਵੇਂ ਬਣਾਉਣੀ ਆ, ਤੁਸੀਂ ਵੀ ਆਪਣਾ ਤਰੀਕਾ ਦੱਸਿਓ ਵੀ ਤੁਸੀਂ ਕਿਵੇਂ ਬਣਾਉਂਦੇ ਹੋ, ਠੀਕ ਆ?
ਓਕੇ।
ਰਲ ਮਿਲ ਕੇ ਫਿਰ ਹੋਰ ਪਤਾ ਲੱਗ ਜਾਂਦਾ। ਖਲੋਇਆ ਮੈਨੂੰ ਇੱਕ ਵਾਰੀ।
ਮੈਂ ਵੀ ਦੱਸਾਂ।
ਤੁਸੀਂ ਕੀ ਕਰਨਾ ਜੇ, ਆਹ ਮੈਂ ਘਿਓ ਪਾ ਕੇ ਤੇ ਉਹਦੇ ਵਿੱਚ ਥੋੜਾ ਜਿਹਾ ਬਦਾਮਾਂ ਨੂੰ ਕਰਤਾ ਵਾ ਤੇ ਵਿੱਚ ਹੀ ਗਾਜਰਾਂ ਪਾ ਦੇਣੀਆਂ। ਮੰਨਤ ਨਾ ਵੀ ਇਹਦਾ ਕੜਾਹੀ ਦਾ ਢੱਕਣ ਲੈ ਕੇ ਆਓ। ਚਲ, ਹਾਵੀ ਕਰ ਦਿਓ ਉਹਨਾਂ ਦਾ। ਇੱਕ ਆਹ ਵੀ ਕਰ ਦਿਓ। ਇਹਨਾਂ ਨੂੰ ਢੱਕ ਨਹੀਂ, ਇਹ ਸੁੱਕ ਜਾਣਾ, ਥੋੜਾ ਹੋ ਜਾਣਾ ਵਾ।
ਕੜਾਹੀ ਨਿੱਕੀ ਨਹੀਂ ਆ?
ਇਹਨਾਂ ਨੂੰ ਢੱਕ ਦੇਣਾ ਵਾ ਤੇ 5 ਕੁ ਮਿੰਟ, 10 ਮਿੰਟ, ਜਿੰਨਾ ਚਿਰ ਮਤਲਬ ਕਿ ਗਾਜਰਾਂ ਥੋੜੀਆਂ ਜਿਹੀਆਂ ਹੋ ਜਾਣ, ਕੂਲੀਆਂ ਨਰਮ ਜਿਹੀਆਂ ਹੋ ਜਾਣ, ਇੰਨਾ ਚਿਰ ਇਹਨਾਂ ਨੂੰ ਭਾਫ ਦਵਾਉਣੀ ਆ, ਸਟੀਮ ਜਿਹੀ ਨਹੀਂ ਹੋ ਜਾਣੀਆਂ ਇਹਨਾਂ ਦੇ ਨਾਲ। ਹਾਂ, ਢੱਕਣ ਦੇ ਦੇਣਾ ਉੱਪਰ।
ਇੱਧਰ ਰਹਿੰਦਾ ਕੰਮ ਹੀ ਮੁਕਾਤਾ ਮੰਨਤ ਨੇ।
ਆਹੋ, ਦੋ ਗਾਜਰਾਂ ਰਹਿ ਗਈਆਂ ਸੀ, ਮੈਂ ਕਿਹਾ ਚੱਲ ਨਾਲ ਹੀ ਮੈਂ ਚੀਨੀ ਪਾ ਦੇਣ ਲੱਗੀ ਆ। ਚੀਨੀ ਮੀਨਸ ਖੰਡ।
ਥੋੜੀ ਪਾਉਣੀ?
ਇਹ ਆਪਣੇ ਸਵਾਦ
ਹਾਏ, ਆਹ ਤੇ ਦੂਜੀ ਪਾਉਣੀ ਸੀ ਬਰੀਕ।
ਕੋਈ ਗੱਲ ਨਹੀਂ, ਘੁਲ ਜਾਣੀ ਆ।
ਘੁਲ ਜੂਗੀ ਨਾ?
ਹਾਂਜੀ, ਹਾਂਜੀ।
ਤੇ ਨਾ ਘੁਲੀ ਤੇ ਫਿਰ ਵੇਖੀਂ।
ਨਹੀਂ, ਨਹੀਂ, ਘੁਲ ਜਾਣੀ ਆ। ਇਹ ਮੈਂ ਤਾਂ ਹੀ ਗੇਤੀ ਪਾਤੀ ਆ ਵੀ ਜਦੋਂ ਗਾਜਰਾਂ ਨੇ ਉਹ ਹੋਣਾ ਵਾ ਨਾ, ਨਰਮ ਹੋਣਾ ਵਾ, ਤੇ ਨਾਲ ਹੀ ਫਿਰ ਜਿਹੜੀ ਚੀਨੀ ਆ ਘੁਲ ਜਾਣੀ ਆ, ਤੇ ਫਿਰ ਜਿਹੜਾ ਚੀਨੀ ਦਾ ਪਾਣੀ ਹੋਣਾ, ਜਦੋਂ ਚੀਨੀ ਘੁਲਣੀ ਆ, ਉਹ ਪਾਣੀ ਵੀ ਵਿੱਚੇ ਸੁੱਕ ਜੇਗਾ। ਇਹਦੋਂ ਬਾਅਦ ਵਿੱਚ ਦੁੱਧ ਪਾਵਾਂਗੇ ਥੋੜਾ, ਤੇ ਫਿਰ ਉਹਦੇ ਨਾਲ ਹੋਰ ਟੇਸਟ ਆਏਗਾ। ਇਹਦਾ ਨਾ ਆਹ ਲੱਥ ਗਿਆ ਵਾ, ਇਹ ਪਵਾਉਣਾ ਮੈਨੂੰ ਰੋਜ਼ ਚੇਤਾ ਭੁੱਲ ਜਾਂਦਾ ਤੇ ਲੈ ਜਿਓ ਇਹਨੂੰ।
ਇਹ ਰੰਗ ਨਿਕਲ ਕੇ ਆ ਗਿਆ ਜੀ।
ਆ ਗਿਆ ਨਾ, ਬਸ ਹੋਰ ਥੋੜਾ ਜਿਹਾ ਹੋ ਜਾਏਗਾ। ਅਜੇ ਮੈਂ ਖੰਡ ਪਾਈ ਆ, ਸਵਾਦ ਦੇ ਅਨੁਸਾਰ ਫੇਰ ਪਾ ਦਾਂਗੇ ਜੇ ਘਟ ਜੂਗੀ ਨਾ ਫੇਰ। ਉਹਦਾ ਹੁਣ ਪਾਣੀ ਜਿਹੜਾ ਖੰਡ ਦਾ ਨਾ ਉਹ ਛੱਡਿਆ ਤੇ ਆ ਹੁਣ ਗਾਜਰਾਂ ਵੀ ਨਰਮ ਹੋਈ ਜਾਣ ਡੀਆਂ। ਇਹਨੂੰ 5-7 ਮਿੰਟ ਜਦੋਂ ਨਰਮ ਹੋ ਗਈਆਂ ਫਿਰ ਦੁੱਧ ਵਿੱਚ ਪਾਉਣਾ ਥੋੜਾ ਜਿਹਾ, ਹੋਰ 2 ਮਿੰਟ ਹੋਰ ਲਵਾਉਂਦੇ ਆ। ਬਸ ਹੁਣ ਇਹਦੇ ਵਿੱਚ ਦੁੱਧ ਪਾਉਣ ਲੱਗੀ ਆ। ਦੁੱਧ ਮੈਂ ਪਾਉਣ ਲੱਗੀ ਆ ਮਲਾਈ ਵਾਲਾ, 2 ਕੁ ਕੱਪ ਦੁੱਧ ਪਾਉਣਾ ਵਾ। ਆਹ 2 ਕੱਪ ਹੀ ਆ, 2-3 ਕੱਪ। ਸੰਘਣਾ ਦੁੱਧ ਆ ਮਲਾਈ ਵਾਲਾ, ਇਹਦੇ ਨਾਲ ਫਿਰ ਆਪਣੇ ਗਜਰੇਲੇ ਦਾ ਸਵਾਦ ਵੱਧ ਆਏਗਾ।
ਇਹ ਵੀ ਹਿਸਾਬ ਨਾਲ ਹਨਾ ਵੇਖ ਲੈਣਾ, ਵੱਧ ਘੱਟ ਚਾਹੀਦਾ ਹੈ ਤੇ ਦੁੱਧ।
ਹਾਂਜੀ, ਦੁੱਧ ਦਾ ਇਹ ਆ ਵੀ ਜਿੰਨਾ ਅਸੀਂ ਜ਼ਿਆਦਾ ਪਾਵਾਂਗੇ ਉਹ ਫਿਰ ਰਿੰਨਣ ਵਿੱਚ ਘੜੀ ਲੱਗਣੀ ਹੈ ਨਾ, ਦੁੱਧ ਸੁਕਾਉਣਾ ਵੀ ਹੁੰਦਾ ਵਾ। ਇਸ ਕਰਕੇ 2 ਕੁ ਕੱਪ ਪਾ ਲਿਆ ਮਲਾਈ ਵਾਲਾ। ਜਿੰਨਾ ਅਸੀਂ ਦੂਸਰਾ ਮਲਾਈ ਤੋਂ ਬਗੈਰ ਪਾਵਾਂਗੇ ਪਤਲਾ ਦੁੱਧ, ਉਹ ਫਿਰ ਜ਼ਿਆਦਾ ਚਿਰ ਲੱਗੇਗਾ। ਇਦਾਂ ਥੋੜਾ ਜ਼ਿਆਦਾ ਟੇਸਟੀ ਬਣੇਗਾ ਮਲਾਈ ਨਾਲ। ਇਹਨੂੰ ਦੁੱਧ ਨੂੰ ਮਿਕਸ ਕਰਕੇ ਇਹਨੂੰ ਫਿਰ ਇਦਾਂ ਹੀ ਢੱਕ ਦੇਣਾ ਵਾ ਤੇ ਜਦੋਂ ਫਿਰ ਦੁੱਧ ਸੁੱਕ ਜਾਏਗਾ, ਵਿੱਚ ਮਿਕਸ ਹੋ ਜਾਏਗਾ ਚੰਗੀ ਤਰ੍ਹਾਂ, ਫਿਰ ਅਸਲੀ ਰੰਗ ਨਿਕਲਣਾ ਗਜਰੇਲੇ ਦਾ। ਬਣ ਗਿਆ ਜੀ।
ਸ਼ੁਕਰ ਆ।
ਦੁੱਧ ਸੁੱਕ ਗਿਆ ਵਾ ਤੇ ਗਜਰੇਲਾ ਨਿਕਲ ਆਇਆ। ਅੱਗੇ ਨਿਖਾੜ ਆ, ਜਿਹੜੇ ਉਹ ਹਲਵਾਈ ਬਣਾਉਂਦੇ ਆ ਨਾ, ਉਹਨਾਂ ਦਾ ਪੂਰਾ ਰੈੱਡ ਕਲਰ ਦਾ ਗਜਰੇਲਾ ਹੁੰਦਾ ਹਨਾ, ਉਹਨਾਂ ਨੇ ਕਲਰ ਪਾਇਆ ਹੁੰਦਾ ਵਿੱਚ ਕਈਆਂ ਨੇ।
ਸ਼ਾਇਦ।
ਕਲਰ ਪਾਇਆ ਹੁੰਦਾ ਹੈ, ਪਰ ਆਹ ਰੰਗ ਸੋਹਣਾ ਲੱਗਣ ਡਿਆ ਹੁਣ ਘਰ ਵਾਲਾ, ਨਾਲੇ ਰੰਗ ਵੀ ਨਹੀਂ ਪਿਆ ਤੇ ਨਾਲੇ। ਹੁਣ ਇਹਦੇ ਵਿੱਚ ਸੁੱਕਾ ਦੁੱਧ ਮਿਕਸ ਕਰਨ ਲੱਗੀ ਮੈਂ। ਇਹ ਆਪਣੇ ਸਵਾਦ ਅਨੁਸਾਰ ਆਪਣੀ ਮਰਜ਼ੀ ਨਾਲ ਹੀ ਆ, ਜ਼ਰੂਰੀ ਨਹੀਂ ਹੁੰਦਾ ਕੋਈ। ਜਿੱਦਾਂ ਮਾਵਾ ਨਹੀਂ ਨਾ ਹੈਗਾ, ਮਾਵੇ ਦੀ ਜਗ੍ਹਾ ਤੇ ਹਨਾ ਕਈ ਵਾਰੀ ਜਿਹੜੇ ਹੁੰਦੇ ਹਲਵਾਈ ਉਹ ਮਾਵਾ ਪਾਉਂਦੇ, ਇਦਾਂ ਕਰਕੇ ਵਿੱਚ ਲੱਭਦਾ ਏ, ਇਸ ਕਰਕੇ ਮੈਂ ਸੁੱਕਾ ਦੁੱਧ ਪਾ ਲਿਆ। ਤੁਸੀਂ ਹੁਣ ਖਾ ਕੇ ਟੇਸਟ ਕਰਕੇ ਦੱਸਿਓ, ਮਿੱਠਾ ਵਗੈਰਾ ਸਭ ਠੀਕ ਹੀ ਆ? ਠੀਕ ਆ?
ਠੀਕ ਹੋਣਾ, ਕੋਈ ਨਹੀਂ, ਪਤਾ ਹੀ ਇੰਨਾ ਕੁ ਤੇ।
ਚਲੋ, ਤਿਆਰ ਹੋ ਗਿਆ ਗਾਜਰ ਦਾ ਹਲਵਾ। ਤੇ ਇਹ ਇਦਾਂ ਮੈਂ ਬਣਾਉਣੀ ਹੁੰਨੀ ਆ ਤੇ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਵੇਖਿਓ ਤੇ ਨਾਲ ਦੱਸਿਓ ਵੀ ਕਿਵੇਂ ਦਾ ਲੱਗਾ ਵੇਖਣ 'ਚ ਵੀ, ਤੇ ਸਵਾਦ ਤੇ ਅਸੀਂ ਤੁਹਾਨੂੰ ਦੱਸ ਹੀ ਦੇਵਾਂਗੇ ਵੀ ਸਵਾਦ ਦੱਸ ਹੀ ਦਿੱਤਾ ਇੱਕ ਹਿਸਾਬ ਦਾ ਵੀ ਬਹੁਤ ਟੇਸਟੀ ਬਣਿਆ ਵਾ। ਤੇ ਮਿੱਠਾ ਵਗੈਰਾ ਵੇਖ ਲਿਆ ਵਾ, ਥੋੜਾ ਜਿਹਾ ਘੱਟ ਹੀ, ਜਿੰਨਾ ਕੌਲੀ ਸਾਰਾ ਮੈਂ ਲਿਆ ਸੀ ਸਾਰਾ ਹੀ ਪਾਤਾ ਵਾ, ਤੇ ਬਹੁਤ ਸਵਾਦ ਬਣਿਆ ਏ। ਤੇ ਬਾਕੀ ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਜਿਨ੍ਹਾਂ ਭੈਣਾਂ ਨੇ ਕਦੀ ਨਹੀਂ ਬਣਾਇਆ ਜਾਂ ਹੋਰ ਤਰੀਕੇ ਨਾਲ ਬਣਾਇਆ ਤੇ ਇਦਾਂ ਵੀ ਬਣਾ ਕੇ ਵੇਖਿਓ ਤੇ ਟਰਾਈ ਕਰਿਓ। ਬੜਾ ਵਧੀਆ ਤੇ ਬੜਾ ਸਵਾਦ ਲੱਗਦਾ ਏ। ਸਿੰਪਲ ਦਾ ਸਿੰਪਲ ਆ, ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਤੇ ਕੁਛ ਜ਼ਿਆਦਾ ਪੈਂਦਾ ਵੀ ਨਹੀਂ ਆ। ਆਪਣੀ ਮਰਜ਼ੀ ਆ, ਜੇ ਕੁਛ ਪਾਉਣਾ ਪਾਓ, ਨਹੀਂ ਤੇ ਸਿੰਪਲ ਗਾਜਰਾਂ ਤੇ ਚੀਨੀ ਇਹ ਤੇ ਪਾਈ ਸਕਦੇ ਆ ਅਸੀਂ, ਇਹ ਪਾ ਕੇ ਬਣਾ ਲਓ ਤੇ ਬੱਚੇ ਵੀ ਖੁਸ਼ ਹੋ ਜਾਣਗੇ। ਜੇ ਉਦਾਂ ਬਣਾਉਣਾ ਵਾ ਕਿ ਗੈਸਟ ਵਾਸਤੇ ਤਾਂ ਵੀ ਬਣਾ ਬੱਚੇ ਵੀ ਖੁਸ਼ ਤੇ ਮਾਂ ਬਾਪ ਵੀ ਖੁਸ਼ ਹਨਾ, ਤੇ ਬਣ ਵੀ ਜਲਦੀ ਜਾਂਦਾ ਏ।
ਤੇ ਬੱਚਿਆਂ ਦੇ ਮਾਂ ਪਿਓ ਵੀ ਖੁਸ਼।
ਤੇ ਚਲੋ ਠੀਕ ਆ ਫਿਰ, ਸਤਿ ਸ਼੍ਰੀ ਅਕਾਲ ਜੀ।
ਬਾਕੀ ਤੁਸੀਂ ਦੱਸਿਓ ਜਿਹੜੇ ਤਰੀਕੇ ਨਾਲ ਤੁਸੀਂ ਬਣਾਉਂਦੇ, ਤੁਸੀਂ ਵੀ ਸ਼ੇਅਰ ਕਰ ਲਿਓ ਗੱਲ ਆਪਣੀ। ਤੇ ਚੰਗਾ ਜੀ।
ਇੱਕ ਵਾਰੀ ਲਾਗੋਂ ਕਰਕੇ ਵਿਖਾ ਦਿਓ ਹਨਾ, ਵੇਖਿਓ, ਆਹ ਵੇਖਿਓ ਕਿੱਡਾ ਸੋਹਣਾ ਲੱਗਣ ਡਿਆ, ਜਿੱਦਾਂ ਉਹ ਸੁੱਕਾ ਦੁੱਧ ਪਾਇਆ ਨਾ, ਇਹ ਪੂਰਾ ਉਹਦਾ ਮਾਵੇ ਦਾ ਰੂਪ ਦੱਸਣ ਡਿਆ ਵਾ, ਇਦਾਂ ਵੀ ਜਿੱਦਾਂ ਉਹ ਪਾਇਆ ਹੁੰਦਾ ਏ ਮਾਵਾ।
ਚਲੋ।
ਚਲੋ ਠੀਕ ਆ।
ਚੰਗਾ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।